ਮੁਕਰੀ ਜਾਂਦੇ।
ਇਹ ਤਿੰਨ ਬੰਦੇ ਆਏ ਸੀਗੇ ਬੜੀ ਹਿੰਮਤ ਤੇ ਹੌਸਲੇ ਦੇ ਨਾਲ, ਤੇ ਪਰ ਗੱਲ ਨਹੀਂ ਬਣੀ।
ਦੀਦੀ ਜ਼ਿਆਦਾ ਨਹੀਂ ਚਿੱਟੀ ਆਉਂਦੀ।
ਚੱਲ ਕੋਈ ਨਹੀਂ, ਹੁਣ ਇਹਨਾਂ ਦੀ ਭਿਆਂ ਹੋ ਗਈ ਪਹਿਲਾਂ ਹੀ ਫੋਟੋਆਂ ਖਿਚਾ ਕੇ।
ਚਲੋ
ਬਸ ਬਈ ਸਨੋਮੈਨ ਬਣਾਓ ਕਰਾਂ, ਛੇਤੀ ਕਰੋ। ਮੈਂ
ਮੇਰੇ ਹੱਥ ਬੜੇ ਠੰਡੇ ਹੋਏ, ਪਰ ਫੇਰ ਵੀ ਬਣਾਵਾਂਗੇ ਆਪਾਂ।
ਤੂੰ ਛੇਤੀ ਛੇਤੀ ਸਨੋ ਇਕੱਠੀ ਕਰਨਾ ਇੱਕ ਜਗ੍ਹਾ,
ਸਨਪ੍ਰੀਤ, ਮੇਰੀ ਵੀ ਸਨੈਪ ਮੇਰੇ ਫੋਨ ਤੇ ਬਣਾ
ਠੀਕ ਆ?
ਦੀਦੀ
ਬਣਾ ਦੇ, ਸੇਵ ਕਰ ਦੇ ਬਣਾ ਕੇ।
ਗਾਈਜ਼ ਓਕੇ, ਚਲੋ ਠੀਕ ਹੈ, ਮੈਂ ਤਾਂ ਜਾਣੀ ਅੰਦਰ।
ਕਿਉਂ ਜਾਨੀ ਆ?
ਬਸ ਸੇਵ ਕਰ ਦੇ ਉਹਨੂੰ।
ਮੈਂ ਡਨ ਆ, ਮੈਨੂੰ ਤਾਂ ਲੱਗਣ ਲੱਗ ਗਈ ਠੰਡ, ਮੈਂ ਤਾਂ ਪੈਣੀ ਬਿਮਾਰ ਸੀਗੀ।
ਇੰਨੀ ਛੇਤੀ ਕਿੱਥੋਂ ਠੰਡ ਲੱਗਣ ਲੱਗ ਗਈ?
ਵੀਰੇ ਉਹ ਕਿੱਥੇ ਸੱਚ
ਲੱਗ ਰਹੀ ਹੈ ਪਰ।
ਕੌਣ
ਜਿਹਦੇ ਨਾਲ ਆਪਾਂ ਸਨੋ ਇਕੱਠੀ ਕਰ ਸਕੀਏ?
ਸਨੋ ਇਕੱਠੀ ਕਰਕੇ ਉਧਰੋਂ ਉਧਰੋਂ ਕੱਢ ਆਵੇ। ਉਹ ਸਾਹਮਣੇ ਆ ਝੋਪੜੀ 'ਚ ਨਾ ਆਪਣਾ ਥੋੜਾ ਜਿਹਾ ਸਮਾਨ ਪਿਆ ਵਾ। ਹਾਏ ਓਏ, ਆਹ ਦੇਖੋ ਬਈ ਪੂਰਾ ਪੈਰ।
ਵੀਰੇ ਕਿੰਨੀ ਇੱਧਰ ਪਈ ਉਹ ਇੱਥੇ।
ਹਾਂ ਹੋਰ ਇਹ ਪੈਰ ਪੂਰੇ ਖੁੱਲਦੇ ਇਹ 'ਚ। ਓਏ ਹੱਥ ਠਰ ਗਏ। ਚੱਕ
ਮੇਰਾ ਕੀ ਬਣੇਗਾ ਕਾਲੀਆ?
ਆ ਉਹਦੇ ਨਾਲ ਤੇਰਾ ਪਤਾ ਨਹੀਂ ਕੀ ਬਣਦਾ। ਆਹ ਫੜ, ਇਹਦੇ ਨਾਲ ਕਰ ਲੈ ਇਕੱਠੀ ਥੋੜੀ ਜਿਹੀ ਸਨੋ।
ਇੱਕ ਉਹ ਹੈਗਾ ਉਹ ਮਨਪ੍ਰੀਤ ਦੀ ਨੂੰ।
ਇੰਨੀ ਤਾਂ ਲੋੜ ਹੀ ਨਹੀਂ ਪੈਣੀ ਸਨੋ ਦੀ। ਤੇ ਚਲੋ ਸਨੋ ਮਾੜੀ ਜਿਹੀ ਇੱਕ ਜਗ੍ਹਾ ਤੇ ਇਕੱਠੀ ਕਰਕੇ। ਯਾਰ ਆਏ ਨਹੀਂ, ਛੇਤੀ ਛੇਤੀ ਕਰ।
ਪਲੀਜ਼, ਮੈਂ ਸੂਟ ਪਾ ਕੇ ਆਉਣੀ ਆ।
ਹੋਰ ਸੂਟ ਤੇ ਤੈਨੂੰ ਠੰਡ ਲੱਗੂਗੀ, ਸੂਟ ਪਤਲਾ
ਛੇਤੀ ਛੇਤੀ ਆ।
ਹਾਂ ਇੱਥੇ ਬਣਾਏਂਗੀ?
ਹੁੰਦਾ।
ਤੁਸੀਂ ਕੰਬਲ ਕੁੰਬਲ ਜੇ ਲੈ ਕੇ ਖੜ ਜਿਓ।
ਹਾਂ ਮੈਨੂੰ ਇਹ ਤਰੇਕ ਦੇ ਲਾਗੇ ਬਣਾਵਾ।
ਵੀਰੇ, ਤੁਸੀਂ ਕੰਬਲ ਕੁੰਬਲ ਜੇ ਲੈ ਕੇ ਖੜ ਜਿਓ, ਮੈਂ ਫੋਟੋ ਖਿਚਾਉਂਗੀ ਇੱਕ ਦੋ ਬੱਚਿਆਂ ਦੀ ਕੰਬਲ ਦੇ ਕੇ ਮੈਨੂੰ ਅੰਦਰ।
ਹਾਂ ਚੱਲ। ਨਹੀਂ ਨਹੀਂ, ਸੂਟ ਪਾ ਕੇ ਨਹੀਂ ਆਉਣਾ।
ਵੀਰੇ, ਮੇਰਾ ਚਾਅ ਅਧੂਰਾ ਰਹਿ ਜਾਊਗਾ।
ਚੱਲ ਨੀ ਚੱਲ ਤੇ ਹੁਣ ਨਹੀਂ, ਹੁਣ ਤੂੰ ਮੋਟੇ ਕੱਪੜੇ ਪਾ ਕੇ ਤੈਨੂੰ ਠੰਡ ਲੱਗਣ ਦੀ ਆ।
ਚਾਹ ਚਾਹ ਮੇਰੀ ਗੱਲ ਸੁਣ, ਬਾਅਦ ਚੋਂ ਬਿਮਾਰ ਹੋ ਗਈ, ਤੇਰੇ ਘਰ ਦੇ ਸਾਨੂੰ ਕਹਿੰਦੇ ਫਿਰਨਗੇ।
ਪਾ ਹੁਣ ਦੋ, ਕੋਈ ਨਾ ਜਾ।
ਹੱਥ ਯਾਰ ਹੁਣ ਹੁਣ ਹੀ ਸੁੰਨੇ ਹੋਣੇ, ਬਾਅਦ ਚ ਸਹੀ ਹੋ ਜਾਣੇ। ਇੱਕ ਵਾਰੀ ਆਓ ਤੇ ਸਹੀ।
ਹਾਂ ਇੱਕ ਵਾਰੀ ਸਹੀ ਹੋ ਜਾਂਦੇ, ਸਹੀ ਗੱਲ ਆ। ਕੇਰਾਂ ਇੱਕ ਵਾਰੀ ਠਰ ਕੇ ਨਾ ਪੂਰੇ ਫਿਰ।
ਐਵੇਂ ਹੀ ਪਹਿਲਾਂ ਹੀ ਹਾਰ ਮੰਨ ਲੈਂਦੀ ਆ।
ਚੱਲ ਕੋਈ ਨਹੀਂ। ਆਹ ਕੁੜੀ ਆ ਸਾਡੇ ਚੋਂ ਬਰੇਵ ਬਸ। ਆਏ ਇਹਦੇ 'ਚ ਹੀ ਹਿੰਮਤ ਬਾਹਲੀ ਆ, ਪਤਾ ਨਹੀਂ ਕੀ
ਖੇਲ ਲੋ
ਕੀ ਹੋਇਆ।
ਮੇਰੇ ਮੂੰਹ ਤੇ
ਉਹਦੇ ਤੇ ਪਾ ਲਿਆ, ਉਹ ਤਾਂ ਭੱਜ ਗਈ। ਤੂੰ ਭੱਜਣ ਕਿਉਂ ਦੇ? ਓਏ ਖੇਡੀ ਬਾਅਦ ਚ, ਪਹਿਲਾਂ ਸਨੋਮੈਨ ਬਣਾ, ਸਨੋਮੈਨ ਬਣਾ, ਸਨੋਮੈਨ। ਛੇਤੀ ਕਰ ਛੇਤੀ। ਹਾਂ ਹੁੰਦੇ ਨਾ ਠੰਡੇ ਹੱਥ, ਤੈਨੂੰ ਕਿਹਾ ਤਾਂ ਹੈ।
ਗਾਇਸ, ਮੈਂ ਵੀ ਚੱਲੀ ਜੇ, ਤੁਸੀਂ ਦੋਨੋਂ ਬਣਾ ਲਓ।
ਨਾ ਇੱਧਰ ਆਇਆ ਬੰਦੇ।
ਮੁੱਕੀਆਂ ਨਾ ਖਾ ਲਿਓ।
ਆਹ ਫੜ ਤੂੰ, ਆਹ ਬਣਾ, ਮੈਂ ਕਰਾਉਣਾ ਉਹਦੇ ਨਾਲ। ਵਿਹਲੀ ਆ ਤੂੰ ਤਾਂ।
ਹਾਂ
ਇਹ ਪਕੜੋ, ਐਸੇ ਨਹੀਂ ਬੇਟਾ, ਯਹਾਂ ਸੇ। ਅੱਗੇ ਹੱਥ ਨਾ ਕਰ,
ਮੈਨੂੰ ਇੱਕ ਮਿੰਟ, ਉਹ ਫੋਟੋ ਨਹੀਂ ਕਰਦੀ।
ਉੱਪਰੋਂ ਬੰਦ ਨਾ ਕਰ ਦੀ। ਉਹ ਮੂਹਰੇ ਅੰਗੂਠਾ ਆ ਗਿਆ ਤੇਰਾ ਹੁਣ। ਹਾਂ ਬਸ ਚੱਲ ਸਨਪ੍ਰੀਤ, ਆ ਮੈਨੂੰ ਫੜਾ, ਮੈਂ ਤੈਨੂੰ
ਹੁਣ ਮੈਂ ਸਾਰਾ ਕਰ ਲਿਆ ਤੇ ਮੈਨੂੰ ਫੜਾ।
ਹੋਰ ਲੱਗਣੀ ਆ ਹਜੇ ਤਾਂ।
ਆ ਲੋ, ਮੈਂ ਉਨੀ ਚਿਰ ਆਪਣੇ ਹੱਥ ਸੇ ਮਾੜੇ ਉਹ ਕਰ ਲਾਂ।
ਆਏ ਨਹੀਂ, ਆਏ ਚੱਕਣੀ ਆ ਨਾਲੇ ਆਵੇ।
ਉੱਥੇ ਨਹੀਂ, ਉੱਥੇ ਉੱਥੇ ਵੀ ਬਣਾਓ ਦੀਦੀ, ਉੱਥੇ ਕੈਮਰਾ ਖਲੋ ਗਈ ਉਹ ਲੈ ਕੇ।
ਪਤਾ ਮੈਂ ਤੇ ਹੱਥ ਹੀ ਕਰਨ ਦੀ ਹੀ ਨਿੱਗੇ।
ਨਹੀਂ, ਹੱਥ ਪਹਿਲਾਂ ਪਹਿਲਾਂ ਹੀ ਠਰਦੇ ਆ। ਚੱਲ ਸਨਪ੍ਰੀਤ,
ਕਿਵੇਂ ਬਣਾਵਾਂ ਵੀਰੇ, ਕਿਵੇਂ ਸਟਾਰਟਿੰਗ ਕਰਾਂ?
ਬਸ ਇਹਦਾ ਗੁਬਾਰਾ ਜਿਹਾ ਬਣਾ ਉਹ ਜੋ ਮੋਟਾ
ਵੀਰੇ ਜ਼ਿਆਦਾ ਨਹੀਂ ਆ।
ਵੀਰੇ, ਉਹ ਬੰਦ ਕਿੱਦਾਂ ਹੋ ਗਿਆ?
ਤਾਂ ਜ਼ਿਆਦਾ ਕਿੱਥੇ, ਥੋੜਾ ਜਿਹਾ ਬਣਾ ਲਾ ਭਾਵੇਂ ਛੋਟਾ ਜਿਹਾ।
ਓਕੇ, ਉਹਨੂੰ ਟੱਚ ਕਰਨਾ ਪੈਂਦਾ।
ਬਣਾਵਾਂ ਕਿਵੇਂ, ਸਟਾਰਟ ਕਰਾਂ?
ਟੱਚ ਨਾ ਕਰੀ, ਕੋਈ ਨਹੀਂ, ਬੰਦ ਹੋ ਗਿਆ ਤਾਂ ਵੀ ਇਹ ਵੀਡੀਓ ਬਣਾਉਂਦਾ ਰਹੂਗਾ
ਬਣ ਰਿਹਾ ਹੈ।
ਸਟਾਰਟ ਕਿਵੇਂ ਕਰਾਂ?
ਹੱਥ ਨਾਲ। ਬਾਲੀ ਗੱਲ ਪਤਾ ਕੀ ਹੋਊਗਾ, ਲਿਆਵਾਂ ਫਿਰ ਉਹ ਹੋਊਗਾ, ਉਹ ਸੋਟੀ ਚੱਕ ਕੇ ਲਿਆ ਭੱਜ ਕੇ ਜਾ।
ਇਹ ਉਹ ਨਹੀਂ ਹੋਣਾ ਵੀਰੇ ਮੇਰੇ ਤੋਂ।
ਹਾਂ, ਹੱਥ ਬਹੁਤ ਠਰਨਗੇ। ਹੁਣ ਦੇਖੋ, ਪਹਿਲੇ ਕਹਿੰਦੀ ਮੈਂ Snow Man ਬਣਾਉਣਾ ਏ, ਪਹਿਲੇ ਕਹਿੰਦੀ ਮੈਂ Snow Man ਬਣਾਉਣਾ ਏ, ਹੁਣ ਦੇਖੋ ਦੇਖੋ।
ਮੂੰਹ ਦਿਖਾਓ ਬਾਈ ਗਾਇਸ ਇਹਦਾ ਮੂੰਹ ਦਿਖਾ। ਉਹ ਸਾਹਮਣੇ, ਉਹ ਸਾਹਮਣੇ ਉਹ ਚੱਕ ਕੇ ਲਿਆ, ਡੰਡਾ ਜਿਹਾ ਚੱਕ ਕੇ ਲਿਆਓ ਭੱਜ ਕੇ, ਮੈਂ ਬਣਾ ਕੇ ਦਿਖਾਉਣਾ ਤੁਹਾਨੂੰ। ਇੱਕ ਤਾਂ
ਗਲਵਜ਼ ਚਾਹੀਦੇ ਆ।
ਗਲਵਜ਼ ਗਲੂਵਜ਼ ਨਹੀਂ, ਬਸ ਬਣ ਗਿਆ ਹੁਣ ਤਾਂ ਸਮਝੋ।
ਵੀਰੇ
ਹਾਂ, ਇਹ ਇੱਕ ਡੰਡਾ ਜਿਹਾ ਚੱਕ ਲਿਆ ਉਰੇ।
ਆ ਡੰਡੇ ਥੋੜੀ ਆ।
ਉਹ ਯਾਰ ਚੱਕ ਲਿਆ ਤੈਨੂੰ ਪਹਿਲਾਂ ਜਿਹੜਾ ਮੂਹਰੇ ਪਿਆ। ਇੱਕ ਤਾਂ ਹੋਰ ਆ ਨਹੀਂ ਆ ਨਹੀਂ ਆ ਕਰਦੇ ਰਹਿੰਦੇ, ਮੈਨੂੰ ਵੀ ਦੀਂਦਾ ਕੀ ਆ ਉਹ, ਮੈਂ ਹੀ ਰੱਖਿਆ। ਕਮਲੇ ਬੱਚੇ ਬਾਤ ਨਹੀਂ ਮਾਨਤੇ, ਬਸ ਗਾਲਾਂ ਖਾ ਕੇ ਫਿਰ ਕੰਮ ਕਰਦੇ ਆ। ਆਹ ਫੜ ਹੁਣ ਹੱਥ ਗਾਇਸ ਬਹੁਤ ਜ਼ਿਆਦਾ ਠਰ ਚੁੱਕੇ ਆ।
ਆ ਵੇਖੋ,
ਕੋਈ ਨਹੀਂ ਕੋਈ ਨਹੀਂ, ਫੜ ਕੇ ਰੱਖ ਤੂੰ ਬਣਾ। ਹੁਣ ਤੂੰ ਹੀ ਕਹਿੰਦੀ ਸੀ ਤੂੰ
ਬਣਾਵਾਂਗੇ, ਕੁਛ ਨਹੀਂ ਹੁੰਦਾ।
ਜੇ ਜ਼ੁਕਾਮ ਲੱਗ ਗਿਆ ਮੈਨੂੰ
ਨਹੀਂ ਲੱਗਦਾ, ਆਪਾਂ ਨਾਲ ਹੀ ਰਵਾਂਗੇ।
ਨਾਲ ਹੀ ਲੱਗਣਗੇ।
ਯਾਰ, ਮੈਂ ਵੀ ਕੰਮ ਤੇ ਜਾਣਾ ਏ ਰਾਤ ਨੂੰ।
ਕਿੱਥੇ
ਲੈ,
ਕਿੱਥੇ ਕਿੱਦਣ
ਕੰਮ ਤੇ ਅੱਜ ਵੀ ਕੱਲ ਵੀ, 2 ਦਿਨ।
ਰਾਤ ਨੂੰ
ਹਾਂ।
ਫਿਰ ਕੀ ਹੋ ਗਿਆ?
ਵੀਰੇ, ਗੁਰਦੁਆਰੇ ਜਾਣਾ।
ਚੱਲ ਵੜਦੇ, ਕੋਈ ਨਹੀਂ।
ਆਲਾ ਵੀਰੇ, ਆਪ ਤੁਸੀਂ ਠੰਡੇ ਕਰੀ ਜਾਓ, ਮੈਂ ਹੱਥ ਮੇਰੇ ਠਰਨ ਦੇ।
ਠੰਡੇ ਨਹੀਂ, ਗਰਮ ਕਰ ਰਿਹਾ ਵਾਂ।
ਕੌਣ ਆ?
ਕੀ ਹੈ, ਕੀ ਹੈ? ਫੋਨ ਹੀ ਆ, ਫੋਨ ਹੀ ਆ।
ਪਤਾ ਨੀ ਲੱਗਦਾ Snow Man ਬਣਾਉਣੇ ਆ।
ਚੱਕ ਚੱਕ ਚੱਕ, ਉਹ ਤੇਰੀ ਭਲੀ ਹੋ ਜੇ
ਮਨਪ੍ਰੀਤ, ਹੈਲੋ
ਓਹੋ, ਹੱਥ ਠਰ
ਹੈਲੋ,
ਗਾਇ।
ਗਏ।
ਹਾਂ
ਹੁਣ ਦੱਸੋ ਵੀਰੇ।
ਓ ਮਾਈ ਗॉड,
ਹੈਲੋ, ਮੇਰੀ ਐਨਕਾਂ ਵੀਰੇ।
ਬਣਾਓ ਬਣਾਓ ਵੀਰੇ, ਇਹਦੇ ਨਾਲ ਬਣਾ ਲਓ।
ਹੁਣ ਮੇਰੇ ਹੱਥਾਂ ਨੂੰ ਕੁਛ ਨਹੀਂ ਹੁੰਦਾ,
ਓਏ ਤਾਂ ਜਮਾ ਹੀ ਲਾਲ ਹੋ ਗਏ ਇੱਕੋ ਦਮ ਹੀ ਇਹ ਗਲਵਸ।
ਓਹੋ, ਮੇਰੇ ਉਦਾਂ ਹੀ ਠਰੀ ਜਾਂਦੇ।
ਹੁਣ ਨਹੀਂ ਮੇਰੇ ਹੱਥਾਂ ਨੂੰ ਕੁਛ ਹੁੰਦਾ। ਚੋ ਮੈਂ ਪਾ ਲਿਆ ਨਾ, ਹੁਣ ਨਹੀਂ ਸਹੀ ਹੈ ਮੇਰੇ।
ਹਾਂ ਤੂੰ ਤੇ ਫਿਰ ਤੂੰ ਕਰ।
ਆਹੋ ਤੇ ਮੈਂ ਆਉਣੀ ਆ, ਆਹ ਫੜੋ। ਮੇਰੀ ਐਨਕਾਂ ਹੈਗੀਆਂ ਤੇਰੇ ਕੋਲ?
ਓ ਮਾਈ ਗॉड, ਪੂਰਾ ਕਰੰਟ ਕਢਾਤਾ ਇਹਨੇ।
ਛੇਤੀ ਬੋਲ। ਆਹੋ, ਮੈਂ ਤੈਨੂੰ ਰਿਕਾਰਡਿੰਗ ਭੇਜੀ ਆ, ਮੈਂ ਕਿਹਾ ਮੇਰੀ ਐਨਕਾਂ ਸ਼ਾਇਦ ਤੇਰੇ ਕੋਲ ਨੇ, ਤੇਰੇ ਬੈਗ ਬੂਗ 'ਚ ਹੋਈਆਂ ਵਾ।
ਗਾਇਸ ਪੂਰਾ ਸੱਚੀ ਕਰੰਟ ਕਢਾਤਾ। ਓਏ ਯਾਰ ਪਤਾ ਇੱਕੋ ਦਮ ਹੀ ਮਾੜਾ ਜਿਹਾ ਹੱਥ ਲਾਉਂਦੇ ਟਾਈਮ ਹੀ ਨਾਲ ਦੀ ਨਾਲ ਸੋਨਾ ਲਾਲ ਲਾਲ ਕਰਤੇ ਹੱਥ।
ਮੇਰੀਆਂ ਇੱਕੋ ਹੀ ਐਨਕਾਂ। ਓਹੋ, ਜਦੋਂ ਆਪਾਂ ਫੋਟੋਆਂ ਖਿੱਚਦੇ ਪਏ ਹਨਾ, ਉਦੋਂ ਤੈਨੂੰ
ਵੀਰੇ, ਲਾਲ ਹੋ ਗਏ।
ਓ
ਫੜਾਈਆਂ ਸੀਗੀਆਂ ਮੈਂ, ਮੇਰੇ ਫੋਟੋਆਂ ਸਹੀ ਨਹੀਂ ਆਉਂਦੀਆਂ ਨਹੀਂ।
ਹੁਣ ਮੈਂ ਜਾਵਾਂ ਅੰਦਰ? ਰਹਿਣ ਤੋਂ ਛੱਡੋ ਪਰਾਂ ਕਾਹਨੂੰ ਬਾਈ, Snow Man ਬਣਾਉਣਾ ਕੈਂਸਲ ਕੈਂਸਲ ਕੈਂਸਲ।
ਨਹੀਂ ਹੋ ਗਈਆਂ ਬੇਬੇ।
ਫੇਰ ਕਿਸੇ ਦਿਨ ਸਹੀ।
ਫੇਰ ਕਿਸੇ ਦਿਨ ਵੀ ਇੰਨੀ ਠੰਡ ਹੀ ਹੋਣੀ ਆ।
ਉਹ ਤੂੰ ਕਿੱਧਰ ਫੋਨ ਕਰ, ਬਾਅਦ ਚ
ਸਨਪ੍ਰੀਤ
ਚੱਲ
ਕੱਟ ਇਹਨੂੰ,
ਜਲਦੀ ਯਾਰ, ਬਾਅਦ ਚ ਫੋਨ ਕਰ ਲਈ।
ਬਾਅਦ ਚੋਂ ਕਰਦੇ ਆ, ਬਾਅਦ ਚੋਂ ਕਰਦੀ ਮੈਂ।
ਟਾਈਮ ਆਪਣੇ ਕੋਲ ਘੱਟ ਆ।
ਗਾਇਸ, ਮੌਸਮ ਦੇਖੋ ਕਿੰਨਾ ਵਧੀਆ ਹੈ।
ਟਾਈਮ ਘੱਟ ਆ, ਮਰਨ ਲੱਗੇ ਆ। ਵੀਰੇ, ਪਤਾ ਕੀ ਕਰਦੇ ਆ
ਇਹਦੇ ਨਾਲ ਹੀ ਕਰਦੇ ਆ ਮਾੜਾ ਮਾੜਾ। ਨਹੀਂ, ਤੂੰ ਤਾਂ ਜੈਦ ਤੇਰੀ ਗਲਤ ਸੀਗੀ ਬਈ ਜੈਦ,
ਯਾਰ, ਆ ਤੇ ਫਿਰ ਉਹ ਹੁੰਦਾ ਪਿਆ।
ਮੈਂ ਤਾਂ ਹੀ ਤਾਂ ਕਿਹਾ ਸੀ।
ਆਪਣੇ ਕੋਲ ਬਣਦਾ ਕਿਉਂ ਨਹੀਂ ਪਿਆ ਵੀਰੇ?
ਕਿਉਂਕਿ ਆਪਣੇ ਹੱਥ ਠਰਦੇ ਆ।
ਨਹੀਂ, ਆਪਾਂ ਸਾਰੀ ਪਹਿਲਾਂ ਇਕੱਠੀ ਕਰ ਲਈ, ਆਪਾਂ ਥੋੜੀ ਥੋੜੀ ਪਹਿਲਾਂ ਕਰਨਾ ਸੀ ਗੋਲ ਗੋਲ, ਉਹਦੇ ਉੱਤੇ ਉੱਤੇ ਲਾਉਣੀ ਸੀਗੀ।
ਹੁਣ ਵੀ ਉਹਦੇ ਉੱਤੇ ਉੱਤੇ ਲੱਗ ਜੂਗੀ। ਲੈ, ਕਿੱਡੀ ਗੱਲ ਆ ਇਹ। ਆ ਦੇ ਲੈ। ਹਾਂ ਓਏ, ਆਹ ਆਈਡੀਆ ਸਹੀ ਆ।
ਪਹਿਲਾਂ ਥੋੜੀ ਥੋੜੀ ਕਰਨੀ ਸੀ, ਉਧਰਲੇ ਪਾਸੇ ਬਣਾਉਣਾ ਸ਼ੁਰੂ ਕਰਦੇ ਆ ਹੁਣ, ਬਰਫ਼ ਤੇ ਕੋਲ ਹੈਗੀ ਆ।
ਹੱਥ ਠਰਦੇ ਆ, ਤੁਸੀਂ ਪੈਰਾਂ ਨਾਲ ਬਣਾ ਸਕਦੇ ਹੋ।
ਹੈ ਵੀਰੇ,
ਆਹ ਦੇ, ਆਹ ਦੇ, ਖਾਣੇ ਬਣਾ ਵਾ
ਆ ਤੇ ਫੇਰ ਉਹਦਾ ਢਿੱਡ ਨਹੀਂ, ਇਹ ਤੇ ਢਿੱਡਾ ਬਣ ਜਾਣਾ ਉਹਦਾ ਜਦੋਂ ਸਾਈਡਾਂ ਨੂੰ ਖਿੱਲਰ ਗਿਆ।
ਇਹਦੇ ਵਾਸਤੇ। ਬਈ ਸਾਡਾ ਜਿਹੜਾ ਸਨੋਮੈਨ ਬਣਾਉਣ ਦਾ ਬਜਟ ਸੀ, ਉਹ ਜ਼ਿਆਦਾ ਵੱਡਾ ਹੋ ਗਿਆ ਤੇ ਉਹ ਕਹਿਣ ਦਾ ਭਾਵ ਸਾਨੂੰ ਸਨੋ ਤਾਂ ਘੱਟ ਪੈ ਰਹੀ ਆ।
ਆ ਫੜੋ, ਆ ਫੜੋ,
ਇਹ ਆਪਾਂ ਅਗਲੇ ਸਾਲ ਤੱਕ ਕੰਪਲੀਟ ਕਰ ਦਾਂਗੇ ਬਾਈ, ਪੱਕਾ ਪ੍ਰੋਮਿਸ ਆ।
ਅਗਲੇ ਸਾਲ ਤੱਕ ਨਹੀਂ ਆ, 3 ਮਹੀਨੇ ਤੱਕ, ਜਦੋਂ ਤੱਕ ਸਨੋ ਪੈਣੀ ਹੈ।
ਆ ਵੀ ਵੀਰੇ, ਆ ਵੀ ਵੀਰੇ,
ਓਏ ਕਾਹਨੂੰ, ਹੱਥਾਂ ਦਾ ਚੰਗਿਆੜਾ ਕਢਾਤਾ ਸਨੋ ਨੇ। ਨਹੀਂ ਗੁੜੀਏ, ਬਿਮਾਰ ਨਾ ਹੋ ਜੀ। ਠਰ ਗਏ ਫੇਰ।
ਸਨਪ੍ਰੀਤ, ਮੇਰੇ ਹੱਥ ਠਰ ਗਿਆ ਵਾਲਾ ਯਾਰ ਬਹੁਤ, ਜਿੱਦਾਂ ਕੈਮਰਾ ਫੜਿਆ ਹੋਇਆ।
ਚੱਲ ਚੱਲੀਏ, ਆ ਜਾ।
ਚਲੋ ਗਾਇਸ, ਗਾਇਸ ਕੈਂਸਲ, ਅਸੀਂ ਚੱਲੇ ਆ, ਬਾਏ ਬਾਏ।
ਕੈਂਸਲ
ਬਾਏ ਬਾਏ ਨਹੀਂ, ਉਧਰ ਆਹ ਰੱਖੀਏ। ਚੱਲ ਬਸ, ਹਾਂ ਠੀਕ ਆ, ਬੰਦ ਕਰ ਦੋ। Okay bye. ਅਸੀਂ ਆਪਦਾ ਸਮਾਨ ਸਾਂਭ ਚੁੱਕੇ ਆ।
ਕੈਂਸਲ, ਸਨੋਮੈਨ ਬਣਾਉਣਾ ਕੈਂਸਲ।
ਓਏ, ਸਨਪ੍ਰੀਤ ਦਾ ਮੂੰਹ ਦੇਖਣ ਵਾਲਾ ਸੀ ਦੁਬਾਰਾ, ਜਦੋਂ ਦੁਬਾਰਾ ਹੱਥ ਲਾਏ ਨਾ, ਕਹਿੰਦੀ ਨਹੀਂ, ਇਹ ਤਾਂ ਔਖਾ।
ਕੈਂਸਲ ਬਾਈ।
ਬਣਾ ਲਿਆ ਸਨੋਮੈਨ। ਗਾਇਸ ਦੇਖੋ, ਸਨੋਮੈਨ ਕਿੰਨਾ ਸੋਹਣਾ ਬਣਾਇਆ ਹੋਇਆ ਹੈ।
ਉਹ ਬਈ ਬਣਾਤਾ ਸਨੋਮੈਨ ਅਸੀਂ। ਹਾਂ, ਉਹ ਨਹੀਂ ਯਾਰ ਬਈ, ਇਹ ਤਾਂ ਕਹਿਣ ਦੀ ਗੱਲ ਆ। ਹੱਥ ਤੁਸੀਂ ਯਕੀਨ ਕਰੋ, ਓ ਹੋ ਹੋ ਹੋ, ਆਹ ਦੇਖੋ ਯਾਰ, ਓਏ ਹੋਏ, ਜਮਾ ਲਾਲ ਹੱਥ ਕਿਹਦੇ ਹੁੰਦੇ ਆ? ਓਏ ਮਰ ਗਏ ਓਏ, ਅੰਦਰ ਜਾ ਕੇ ਸੇਕਣੇ ਪੈਣੇ ਆ। ਗਗਨ ਨੂੰ ਕਹਿਣਾ ਉਹ ਲਾ ਦੇ, ਆ ਲਾ ਦੀ, ਬੰਦ ਕਰਦੀ ਆ।
ਇੱਧਰ ਦੀ। ਅੱਛਾ, ਮੈਂ ਇੱਧਰ ਦੀ ਚੱਲੀ ਨਾ, ਮੇਰੇ ਹੱਥ ਉਹ ਹੋ ਗਏ ਆ।
ਉਧਰ ਹੀ ਜਾਵਾਂਗੇ। Okay bye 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 bye. ਓ ਹੋ ਹੋ ਹੋ।